ਆਖਰ ਭਗਵੰਤ ਮਾਨ ਸਰਕਾਰ ਨੂੰ ਗੋਡੇ ਟੇਕਣੇ ਪੈ ਗਏ ਨੇ, ਹੱਥ ਖੜੇ ਕਰਨੇ ਪੈ ਗਏ ਨੇ ਤੇ ਯੂ ਟਰਨ ਲੈਣਾ ਪੈ ਗਿਆ ਹੈ। ਔਰ ਯੂ ਟਰਨ ਮਾਰਨ ਵਾਲੇ ਤਾਂ ਭਗਵੰਤ ਮਾਨ ਸਰਕਾਰ ਨੇ ਰਿਕਾਰਡ ਤੋੜ ਦਿੱਤੇ ਨੇ। ਤੇ ਦੂਜਾ ਮਸਲਾ ਹੈ ਕਿ ਰਵਨੀਤ ਬਿੱਟੂ ਨੇ ਅੱਜ ਫੋਟੋਆਂ ਤੇ ਵੀਡੀਓ ਦਿਖਾ ਕੇ ਚਰਨਜੀਤ ਚੰਨੀ ਦਾ ਰੱਜ ਕੇ ਜਲੂਸ ਕੱਢ ਕੇ ਰੱਖ ਦਿੱਤਾ ਔਰ ਕੁੜੀਆਂ ਦੇ ਨਾਲ ਛੇੜਛਾੜ ਕਰਨ ਵਾਲੀਆਂ ਫੋਟੋਆਂ ਤੇ ਵੀਡੀਓ ਚਰਨਜੀਤ ਚੰਨੀ ਦੀਆਂ ਰਵਨੀਤ ਬਿੱਟੂ ਨੇ ਨਸ਼ਰ ਕਰਨ ਦੀ ਕੋਸ਼ਿਸ਼ ਕੀਤੀ ਆ, ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਪਹਿਲਾਂ ਇਕੱਠੇ ਰਹੇ ਨੇ ਤੇ ਰਵਨੀਤ ਬਿੱਟੂ ਘਰ ਦਾ ਭੇਤੀ ਵੀ ਹੈ। ਉਧਰ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਦੋਨਾਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਸੀ, ਉਹਨਾਂ ਤੇ ਐਕਸ਼ਨ ਹੋ ਗਿਆ ਹੈ ਔਰ ਉਹਨਾਂ ਦੋਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਵੱਡੀ ਕਾਰਵਾਈ ਵੀ ਹੋ ਸਕਦੀ ਹੈ ਜੇ ਇਮਾਨਦਾਰੀ ਨਾਲ ਕੀਤੀ ਜਾਵੇ। ਤਿੰਨੇ ਮੁੱਦਿਆਂ ਤੇ ਗੱਲ ਕਰਦੇ ਆ। ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ, ਚੈਨਲ ਨੂੰ ਸਬਸਕ੍ਰਾਈਬ ਕਰੀ ਜਾਇਓ। ਮਿੱਤਰੋ, ਪਹਿਲਾ ਮੁੱਦਾ, ਭਗਵੰਤ ਮਾਨ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਕਲੀਨਿਕ ਖੋਲੇ ਸੀ, ਆਮ ਆਦਮੀ ਕਲੀਨਿਕ, ਜਿਨ੍ਹਾਂ ਤੇ ਭਗਵੰਤ ਮਾਨ ਦੀ ਫੋਟੋ ਲਾਈ ਹੋਈ ਸੀ, ਤੁਹਾਨੂੰ ਪਤਾ ਹੈ ਕਿ ਕਈ ਸਾਰੇ ਪਿੰਡਾਂ 'ਚ ਰੌਲੇ ਪਏ ਸੀਗੇ ਕਿ ਵੇਖੋ ਜੀ, ਇਹ ਸਾਡਾ ਜਿਹੜਾ ਪਹਿਲਾਂ ਚੱਲਦਾ ਇੱਥੇ ਡਿਸਪੈਂਸਰੀ ਸੀ ਜਾਂ ਛੋਟਾ ਹਸਪਤਾਲ ਸੀ, ਉਹਨੂੰ ਖਤਮ ਕਰਕੇ ਇੱਥੇ ਕਲੀਨਿਕ ਬਣਾ ਰਹੇ ਨੇ, ਉੱਤੇ ਭਗਵੰਤ ਮਾਨ ਦੀ ਫੋਟੋ ਲਾ ਰਹੇ ਨੇ, ਨਾਂ ਉਹਨਾਂ ਦਾ ਆਪਦੀ ਪਾਰਟੀ ਆਮ ਆਦਮੀ ਕਲੀਨਿਕ ਰੱਖ ਰਹੇ ਨੇ। ਤੇ ਇਹਦੇ ਉੱਪਰ ਫਿਰ ਰੌਲਾ ਪੈ ਗਿਆ ਸੀ ਕੇਂਦਰ ਸਰਕਾਰ ਦੇ ਨਾਲ। ਕੇਂਦਰ ਸਰਕਾਰ ਜਿਹੜੇ ਹੈਲਥ ਸਕੀਮ ਦੇ ਤਹਿਤ ਫੰਡ ਦਿੰਦੀ ਹੈ, ਉਹ ਉਹਨਾਂ ਨੇ ਰੋਕ ਲਏ ਹੋਏ ਸੀ, ਕਿਉਂਕਿ ਕੇਂਦਰ ਸਰਕਾਰ ਨੇ ਕਿਹਾ ਸੀ ਵੀ ਸਾਡੇ ਤੋਂ ਫੰਡ ਲੈ ਕੇ, NHM scheme ਦੇ ਤਹਿਤ ਸਾਡੇ ਤੋਂ ਫੰਡ ਲੈ ਕੇ ਜੋ ਸਿਹਤ ਸਹੂਲਤਾਂ ਤੁਸੀਂ ਕੇਂਦਰ ਵਾਲੀਆਂ ਦੇ ਰਹੇ ਹੋ, ਉਹਨਾਂ ਤੇ ਭਗਵੰਤ ਮਾਨ ਦਾ ਨਾਂ ਫੋਟੋ ਕਿਉਂ ਲਾ ਰਹੇ ਹੋ? ਤੇ ਦੂਜਾ, ਆਮ ਆਦਮੀ ਕਲੀਨਿਕ ਕਿਉਂ ਉਹਨੂੰ ਰੱਖ ਰਹੇ ਹੋ? ਤੁਸੀਂ ਆਪਦੀ ਪਾਰਟੀ ਦੇ ਨਾਂ ਤੇ ਕਲੀਨਿਕਾਂ ਦਾ ਨਾਂ ਕਿਉਂ ਰੱਖ ਰਹੇ ਹੋ? ਕਲੀਨਿਕ ਤਾਂ ਸਰਕਾਰੀ ਨੇ, ਕੱਲ ਨੂੰ ਤੁਹਾਡੀ ਸਰਕਾਰ ਬਦਲ ਜੇਗੀ, ਸਰਕਾਰ ਕਿਸੇ ਹੋਰ ਪਾਰਟੀ ਦੀ ਆ ਸਕਦੀ ਹੈ, ਤਾਂ ਫਿਰ ਉਹ ਫਿਰ ਨਾਂ ਬਦਲਣਗੇ। ਐ ਤਾਂ ਜਿਹੜੇ ਸਰਕਾਰੀ ਫੰਡ ਚੋਂ ਕਾਂਗਰਸ ਕੋਈ ਕੰਮ ਕਰੇ ਤਾਂ ਉਹ ਕਾਂਗਰਸ ਦੇ ਨਾਂ ਤੇ ਉਹਦਾ ਨਾਂ ਰੱਖਣ ਲੱਗ ਜੇਗੀ, ਬੀਜੇਪੀ ਕਰੇ ਉਹ ਬੀਜੇਪੀ ਦੇ ਨਾਂ ਤੇ ਰੱਖਣ ਲੱਗ ਜੇਗੀ। ਤਾਂ ਇਸ ਮੁੱਦੇ ਤੇ ਕਾਫੀ ਰੇੜਕਾ ਪਿਆ ਹੋਇਆ ਸੀ ਤੇ ਹੁਣ ਭਗਵੰਤ ਮਾਨ ਸਰਕਾਰ ਨੇ ਯੂ ਟਰਨ ਮਾਰਿਆ, ਫੈਸਲਾ ਕਰ ਲਿਆ ਕਿ ਭਗਵੰਤ ਮਾਨ ਦੀ ਫੋਟੋ ਵੀ ਉਹ ਤੋਂ ਹਟਾਈ ਜਾਏਗੀ ਕਲੀਨਿਕਾਂ ਤੋਂ ਤੇ ਉਹਦਾ ਨਾਂ ਵੀ ਬਦਲ ਕੇ ਜਿਹੜਾ ਕੇਂਦਰ ਸਰਕਾਰ ਨੇ ਕਿਹਾ ਸੀ ਉਹ ਰੱਖਿਆ ਜਾਏਗਾ। ਦੋਵੇਂ ਕੰਮ ਕੀਤੇ ਜਾਣਗੇ। ਹੁਣ ਸਵਾਲ ਇਹ ਹੈ ਵੀ ਇੱਕ ਪੰਜਾਬੀ ਦਾ ਮੁਹਾਵਰਾ ਸੀ, ਅਖਾਣ ਸੀ, ਅਖੇ 100 ਗੰਢੇ ਵੀ ਖਾਧੇ ਤੇ 100 ਛਿੱਤਰ ਵੀ ਖਾਧੇ। ਇਹਦੇ ਤੋਂ ਪਹਿਲਾਂ ਹੀ ਜੇ ਆਮ ਆਦਮੀ ਪਾਰਟੀ ਥੋੜ੍ਹਾ ਜਿਹਾ ਸੋਚ ਸਮਝ ਕੇ ਹੀ ਚੱਲਦੀ ਵੀ ਜਿਹੜਾ ਕੰਮ ਹੀ ਤੁਸੀਂ ਸਰਕਾਰੀ ਪੈਸੇ ਨਾਲ, ਲੋਕਾਂ ਦੇ ਟੈਕਸਾਂ ਨਾਲ ਕਰ ਰਹੇ ਹੋ, ਉਹਦੇ ਉੱਪਰ ਭਗਵੰਤ ਮਾਨ ਦੀ ਫੋਟੋ ਕਿਉਂ ਠੋਕ ਰਹੇ ਹੋ? ਦੂਜਾ, ਉਹਦਾ ਨਾਂ ਤੁਸੀਂ ਆਪਦੀ ਪਾਰਟੀ ਦੇ ਨਾਂ ਨਾਲ ਮਿਲਦਾ ਜੁਲਦਾ ਆਮ ਆਦਮੀ ਕਲੀਨਿਕ ਕਿਉਂ ਰੱਖ ਰਹੇ ਹੋ? ਫਿਰ ਜਦੋਂ ਦਾ ਕੇਂਦਰ ਨਾਲ ਰੌਲਾ ਪਿਆ ਸੀ, ਉਦੋਂ ਦਾ ਹੀ ਜੇ ਛੇਤੀ ਮੰਨ ਜਾਂਦੇ ਤਾਂ ਅੱਜ ਇੰਨਾ ਵੱਡੀ ਚਰਚਾ ਨਹੀਂ ਸੀ ਹੋਣੀ। ਹੁਣ ਅੱਜ ਵੀ ਬਦਲੇ ਹੀ ਨੇ, ਇਹ ਪਹਿਲਾਂ ਬਦਲ ਦਿੰਦੇ। ਵੈਸੇ ਪਿਛਲੀਆਂ ਸਰਕਾਰਾਂ ਜਦੋਂ ਆਪਣੀਆਂ ਫੋਟੋਆਂ ਲਾਉਂਦੀਆਂ ਸੀ ਮੁੱਖ ਮੰਤਰੀ ਦੀਆਂ, ਤਾਂ ਭਗਵੰਤ ਮਾਨ ਸਾਹਿਬ ਬਹੁਤ ਬੋਲਦੇ ਹੁੰਦੇ ਸੀ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਹਨਾਂ ਬਾਦਲਾਂ ਨੇ ਕੀ ਕੀਤਾ ਹੋਇਆ, ਜਿਹੜੇ ਇਹਨਾਂ ਨੇ 108 ਐਂਬੂਲੈਂਸ ਸੇਵਾ ਜਾਰੀ ਕੀਤੀ ਹੈ, ਉਹਦੇ ਤੇ ਵੀ ਬਾਦਲ ਦੀ ਫੋਟੋ ਲਾਈ ਹੈ। ਜਿਹੜੇ ਇਹ ਕੁੜੀਆਂ ਨੂੰ ਸਾਈਕਲ ਦਿੰਦੇ ਨੇ, ਉਹ ਸਾਈਕਲਾਂ ਦੀ ਟੋਕਰੀ ਤੇ ਵੀ ਬਾਦਲ ਦੀ ਫੋਟੋ। ਫੇਰ ਭਗਵੰਤ ਮਾਨ ਨੇ ਕਿਹਾ ਵੀ ਜਿਹੜੀਆਂ ਇਹਨਾਂ ਟੈਂਕੀਆਂ ਬਣਾਈਆਂ, ਉਹਦੇ ਤੇ ਵੀ ਬਾਦਲ ਦੀ ਫੋਟੋ। ਕਹਿੰਦਾ ਜਿਹੜੇ ਪਿੰਡਾਂ 'ਚ ਆਰਓ ਲਾਏ ਸਿਸਟਮ, ਉਹਨਾਂ ਤੇ ਵੀ ਬਾਦਲ ਦੀ ਫੋਟੋ। ਤੇ ਭਗਵੰਤ ਮਾਨ ਬਹੁਤ ਖਿੱਲੀ ਉਡਾਉਂਦਾ ਰਿਹਾ ਇਹਨਾਂ ਦੀ, ਕਹਿੰਦਾ ਰਿਹਾ ਵੀ ਦੇਖੋ, ਇਹ ਜਿਹੜੀਆਂ ਤੁਸੀਂ ਫੋਟੋਆਂ ਲਾਉਣੇ ਹੋ, ਕੱਲ੍ਹ ਨੂੰ ਭਾਂਡੇ ਵੰਡੋਗੇ ਤੇ ਫਿਰ ਭਾਂਡਿਆਂ ਤੇ ਬਾਦਲ ਦੀ ਫੋਟੋ ਲਾਇਆ ਕਰੋਗੇ, ਹੋਰਨਾਂ ਦੀ ਲਾਇਆ ਕਰੋਗੇ। ਫਿਰ ਲਾਣੇਦਾਰਨੀਆਂ ਰਾਤ ਨੂੰ ਕਿਹਾ ਕਰਨਗੀਆਂ, ਸ਼ਾਮ ਵੇਲੇ ਇੱਕ ਦੂਜੇ ਨੂੰ ਪੁੱਛਿਆ ਕਰਨਗੇ ਟੱਬਰ ਦੇ ਵਿੱਚ ਵੀ ਬਾਦਲ ਮਾਂਜਤਾ, ਤੇ ਦੂਜੇ ਪਤੀਲੇ ਦੇ ਉੱਪਰ ਕਹਿੰਦਾ ਢੀਂਡਸੇ ਦੀ ਫੋਟੋ ਹੋਇਆ ਕਰੂਗੀ, ਤਾਂ ਉਹ ਅੱਗੋਂ ਕਿਹਾ ਕਰੂਗੀ ਦੂਜੀ ਭੈਣ ਵੀ ਇੱਥੇ ਰੱਖ ਦੇ, ਮੈਂ ਢੀਂਡਸੇ ਦੇ ਨਾਲ ਇਕੱਠਾ ਹੀ ਬਾਦਲ ਨੂੰ ਮਾਂਜ ਦੂੰਗੀ। ਐਦਾਂ ਦੀਆਂ ਗੱਲਾਂ ਕਰਦੇ ਰਹੇ ਨੇ ਮਾਨ ਸਾਹਿਬ, ਫੋਟੋਆਂ ਲਾਉਣ ਦੇ ਉੱਪਰ ਖਿੱਲੀ ਉਡਾਉਂਦੇ ਰਹੇ ਨੇ। ਤੇ ਹੁਣ ਉਹੀ ਭਗਵੰਤ ਮਾਨ ਸਾਹਿਬ ਆਪਦੀਆਂ ਫੋਟੋਆਂ ਹਰ ਚੌਂਕ 'ਚ, ਹਰ ਮੋੜ ਤੇ, ਐਂਬੂਲੈਂਸਾਂ ਤੇ, ਮੁਹੱਲਾ ਕਲੀਨਿਕਾਂ ਤੇ, ਹਰ ਥਾਂ ਤੇ ਭਗਵੰਤ ਮਾਨ ਦੀ ਫੋਟੋ। ਹੱਦ ਹੀ ਕਰਤੀ, ਕਮਾਲ ਹੀ ਕਰਤੀ। ਔਰ ਹੁਣ ਉਹ ਬਦਲਣੀ ਪੈ ਰਹੀ ਹੈ। ਦੂਜਾ ਯੂ ਟਰਨ, ਕੱਲ੍ਹ 326 ਦੇ ਕਰੀਬ ਮੰਡੀਆਂ ਬੰਦ ਕਰਨ ਦੀ ਖਬਰ ਆਈ ਸੀ, ਰੌਲਾ ਪਿਆ, ਤੇ ਉਹ ਵੀ ਹੁਣ ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ ਵੀ ਮੰਡੀਆਂ ਨੂੰ ਇੱਕ ਵਾਰ ਦੁਬਾਰਾ ਫਿਰ ਚਾਲੂ ਕਰਨ ਦੀ ਇਹ ਸੋਚ ਰਹੇ ਨੇ। ਤੇ ਤੀਜੀ, ਜਿਹੜੀਆਂ ਇਹ ਚੋਣਾਂ ਨਹੀਂ ਕਰਵਾ ਰਹੇ ਸੀ ਪੰਜਾਬ ਦੇ ਵਿੱਚ ਨਗਰ ਕੌਂਸਲਾਂ ਦੀਆਂ, ਨਗਰ ਨਿਗਮਾਂ ਦੀਆਂ, ਉਹਦੇ ਉੱਪਰ ਸੁਪਰੀਮ ਕੋਰਟ ਨੇ 15 ਦਿਨ ਦੇ ਦਿੱਤੇ ਨੇ ਵੀ ਡੇਟ ਅਨਾਉਂਸ ਕਰੋ ਚੋਣਾਂ ਦੀ, ਉਹਦੇ ਤੇ ਵੀ ਯੂ ਟਰਨ ਲੈਣਾ ਪਏਗਾ। ਤੋੜਤੇ ਨਾ ਰਿਕਾਰਡ। ਹੁਣ ਰਵਨੀਤ ਬਿੱਟੂ, ਚਰਨਜੀਤ ਚੰਨੀ ਨੇ ਕੱਲ ਰਵਨੀਤ ਬਿੱਟੂ ਦਾ ਜਲੂਸ ਕੱਢਿਆ ਸੀ, ਜਦੋਂ ਰੱਜ ਕੇ ਚਰਨਜੀਤ ਚੰਨੀ ਨੇ ਪਹਿਲਾਂ ਖਿੱਲੀ ਉਡਾਈ। ਚਰਨਜੀਤ ਚੰਨੀ ਨੇ ਕਿਹਾ ਵੀ ਰਵਨੀਤ ਬਿੱਟੂ ਮੁੱਖ ਮੰਤਰੀ ਬਣਨ ਨੂੰ ਫਿਰਦਾ ਪੰਜਾਬ ਦਾ, ਕਹਿੰਦਾ ਨੀਟੂ ਸ਼ਟਰਾਂ ਵਾਲਾ ਤਾਂ ਭਾਵੇਂ ਬਣ ਜੇ, ਪਰ ਰਵਨੀਤ ਬਿੱਟੂ ਨਹੀਂ ਬਣ ਸਕਦਾ, ਚੰਨੀ ਨੇ ਕਿਹਾ ਕੱਲ। ਤੇ ਅੱਜ ਫਿਰ ਰਵਨੀਤ ਬਿੱਟੂ ਆ ਗਿਆ। ਹੁਣ ਇਕੱਠੇ ਰਹੇ ਨੇ, ਇੱਕ ਦੂਜੇ ਦੇ ਭੇਤੀ ਨੇ, ਇੱਕ ਦੂਜੇ ਦੇ ਸਾਰੇ ਇਹ ਹੀਜ ਪਿਆਜ ਪੋਤੜਿਆਂ ਤੱਕ ਜਾਣਦੇ ਨੇ। ਤੇ ਅੱਜ ਫਿਰ ਰਵਨੀਤ ਬਿੱਟੂ ਚਰਨਜੀਤ ਚੰਨੀ ਦੀਆਂ ਕੁਝ ਵੀਡੀਓ, ਕੁਝ ਫੋਟੋਆਂ ਲੈ ਕੇ ਸਾਹਮਣੇ ਆ ਗਿਆ ਤੇ ਮੀਡੀਆ ਦੇ ਅੱਗੇ ਸ਼ਰੇਆਮ ਰਵਨੀਤ ਬਿੱਟੂ ਨੇ ਉਹ ਫੋਟੋਆਂ ਦਿਖਾਈਆਂ ਜਿਨ੍ਹਾਂ ਨੂੰ ਇਤਰਾਜ਼ਯੋਗ ਕਿਹਾ ਜਾ ਸਕਦਾ ਹੈ। ਤੇ ਰਵਨੀਤ ਬਿੱਟੂ ਨੇ ਸਿੱਧੇ ਦੋਸ਼ ਲਾਏ, ਕਹਿੰਦਾ ਚਰਨਜੀਤ ਚੰਨੀ ਐਦਾਂ ਦੀਆਂ ਹਰਕਤਾਂ ਕਰਦਾ ਰਿਹਾ ਜਿਹੜੀਆਂ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣ ਵਾਲੀਆਂ ਕੁੜੀਆਂ ਸੀ ਉਹਨਾਂ ਦੇ ਨਾਲ, ਔਰ ਜਿਹੜੀਆਂ ਅਫਸਰ ਸੀ ਸਰਕਾਰ ਦੇ ਵਿੱਚ ਉਹਨਾਂ ਦੇ ਨਾਲ। ਰਵਨੀਤ ਬਿੱਟੂ ਕਹਿੰਦਾ ਚਰਨਜੀਤ ਚੰਨੀ ਇਹ ਕਿਹੜੇ ਮੂੰਹ ਨਾਲ ਬੋਲਦਾ ਹੈ, ਇਹ ਤਾਂ ਬੋਲਣ ਜੋਗਾ ਹੀ ਨਹੀਂ। ਇਹਦੇ ਤੇ ਤਾਂ ਸਿੱਧੇ ਦੋਸ਼ ਮੀ ਟੂ ਦੇ ਵਿੱਚ ਔਰਤਾਂ ਨੇ ਲਾਏ ਵੀ ਸਾਡੇ ਨਾਲ ਇਦਾਂ ਇਦਾਂ ਕਰਕੇ ਗਲਤ ਕਰਦਾ ਹੈ। ਰਵਨੀਤ ਬਿੱਟੂ ਕਹਿੰਦਾ ਇਹ ਚੰਨੀ ਕਿਹੜੇ ਮੂੰਹ ਨਾਲ ਬੋਲਦਾ ਹੈ? ਵੱਡੇ ਅਫਸਰ ਸਾਰਿਆਂ ਨੇ ਕਹਿ ਦਿੱਤਾ ਸੀ ਵੀ ਜਾਂ ਤਾਂ ਚੰਨੀ ਤੇ ਕਾਰਵਾਈ ਕਰੋ, ਜਾਂ ਚੰਨੀ ਨੂੰ ਰੱਖ ਲਓ ਤੇ ਜਾਂ ਸਾਨੂੰ। ਜਦੋਂ ਬਿੱਟੂ ਕਹਿੰਦਾ ਚਰਨਜੀਤ ਚੰਨੀ ਨੇ ਇੱਕ ਵੱਡੀ ਅਫਸਰ ਲੇਡੀ ਨੂੰ ਗਲਤ ਕਿਸਮ ਦੇ ਮੈਸੇਜ ਭੇਜਣੇ ਸ਼ੁਰੂ ਕਰਤੇ ਸੀ, ਇਹ ਰਵਨੀਤ ਬਿੱਟੂ ਨੇ ਕਿਹਾ। ਨਾਲ ਬਿੱਟੂ ਫੋਟੋਆਂ ਦਿਖਾ ਰਿਹਾ ਸੀ। ਉਹ ਹੁਣ ਕਾਫੀ ਸਾਰੇ ਚੈਨਲ ਬਲਰ ਕਰਕੇ ਦਿਖਾ ਰਹੇ ਨੇ ਫੋਟੋਆਂ, ਫੋਟੋਆਂ 'ਚ ਖਰੇ ਕੀ ਹੈ ਤੇ ਕੀ ਨਹੀਂ, ਪਰ ਬਿੱਟੂ ਦਿਖਾ ਰਿਹਾ। ਤੇ ਬਿੱਟੂ ਨੇ ਰੱਜ ਕੇ ਭੜਾਸ ਕੱਢੀ ਚੰਨੀ ਦੇ ਖਿਲਾਫ। ਤੇ ਨਾਲੇ ਰਵਨੀਤ ਬਿੱਟੂ ਕਹਿੰਦਾ ਚੰਨੀ ਮੈਨੂੰ ਕਹਿੰਦਾ ਵੀ ਇਹਨੇ ਮੁੱਖ ਮੰਤਰੀ ਨਹੀਂ ਬਣਨਾ ਹੈ, ਤਾਂ ਲੁਧਿਆਣੇ ਤੋਂ ਹਾਰ ਗਿਆ। ਤੇ ਬਿੱਟੂ ਕਹਿੰਦਾ ਇਹ ਅੱਜ ਤੱਕ ਨਹੀਂ ਹੋਇਆ ਵੀ ਕੋਈ ਬੰਦਾ ਮੁੱਖ ਮੰਤਰੀ ਰਿਹਾ ਹੋਵੇ ਤੇ ਵੋਟਾਂ 'ਚ ਮੁੱਖ ਮੰਤਰੀ ਰਿਹਾ ਬੰਦਾ ਬੁਰੀ ਤਰ੍ਹਾਂ ਹਾਰ ਜੇ। ਕਹਿੰਦਾ ਚੰਨੀ ਨੇ 2022 ਦੇ ਵਿੱਚ ਦੋ ਥਾਵਾਂ ਤੋਂ ਚੋਣ ਲੜੀ, ਚਮਕੌਰ ਸਾਹਿਬ ਤੋਂ ਤੇ ਇੱਧਰ ਮੌੜ ਤੋਂ, ਕਹਿੰਦਾ ਸੌਰੀ ਭਦੌੜ ਤੋਂ। ਕਹਿੰਦਾ ਦੋਨੇ ਥਾਵਾਂ ਤੇ ਚੰਨੀ ਦੀ ਕਰਾਰੀ ਹਾਰ ਹੋਈ, ਹਜੇ ਕਿ ਇਹ ਤਾਜ਼ਾ ਤਾਜ਼ਾ ਮੁੱਖ ਮੰਤਰੀ ਸੀਗਾ ਉਸ ਟਾਈਮ। ਕਹਿੰਦਾ ਵੀ ਚੰਨੀ ਬੋਲਣ ਦੀਆਂ ਗੱਲਾਂ ਕਰਦਾ, ਚੰਨੀ ਤਾਂ ਬੋਲਣ ਜੋਗਾ ਹੀ ਨਹੀਂ। ਇਹ ਗੱਲਾਂ ਰਵਨੀਤ ਬਿੱਟੂ ਨੇ ਕਹੀਆਂ। ਹੁਣ ਦੇਖੋ, ਤੁਸੀਂ ਸਾਰੇ ਹੀ ਬੋਲ ਸਕਦੇ ਹੋ ਭਾਈ, ਓਨਾ ਟਾਈਮ ਜਿੰਨਾ ਟਾਈਮ ਲੋਕ ਨਹੀਂ ਬੋਲਦੇ। ਜਦੋਂ ਲੋਕ ਬੋਲਣ ਲੱਗ ਪਏ ਨਾ, ਉਦੋਂ ਨਾ ਤੇ ਬਿੱਟੂ ਬੋਲਣ ਜੋਗਾ ਰਹਿਣਾ ਤੇ ਨਾ ਹੀ ਚੰਨੀ, ਕਿਉਂਕਿ ਦੋਨਾਂ ਨੇ ਵੱਖ-ਵੱਖ ਰਾਜ ਭਾਗਾਂ ਦੇ ਆਨੰਦ ਮਾਣੇ ਨੇ। ਲੋਕ ਤੰਗ ਨੇ, ਮਜ਼ਦੂਰਾਂ ਦੀ ਬੁਰੀ ਹਾਲਤ ਹੈ, ਕਿਸਾਨਾਂ ਦੀ ਬੁਰੀ ਹਾਲਤ ਹੈ, ਬੇਰੁਜ਼ਗਾਰਾਂ ਦੀ ਬੁਰੀ ਹਾਲਤ ਹੈ, ਦੁਕਾਨਦਾਰਾਂ ਦੀ ਬੁਰੀ ਹਾਲਤ ਹੈ, ਕੱਚੇ ਮੁਲਾਜ਼ਮਾਂ ਦੀ ਬੁਰੀ ਹਾਲਤ ਹੈ। ਤੇ ਇਹਨਾਂ ਸਾਰਿਆਂ ਦੀਆਂ ਸਰਕਾਰਾਂ ਰਹੀਆਂ ਨੇ। ਅੱਜ ਵੀ ਇੱਕ ਕੋਈ ਐਮਪੀ ਹੈ ਤੇ ਕੋਈ ਮੰਤਰੀ ਹੈ। ਅੱਜ ਤੱਕ ਇਹਨਾਂ ਨੇ ਲੋਕਾਂ ਨੂੰ ਰੱਜ ਕੇ ਮੂਰਖ ਬਣਾਇਆ, ਇਹਨਾਂ ਨੇਤਾਵਾਂ ਨੇ, ਇਹਨਾਂ ਰਾਜ ਨੇਤਾਵਾਂ ਤੇ ਲੀਡਰਾਂ ਨੇ।
ਸੋ ਜਦੋਂ ਤੱਕ ਲੋਕ ਨਹੀਂ ਬੋਲਦੇ, ਉਦੋਂ ਤੱਕ ਹੀ ਤੁਸੀਂ ਬੋਲ ਸਕਦੇ ਹੋ, ਨਹੀਂ ਤਾਂ ਬੋਲਣ ਜੋਗਾ ਚੰਨੀ ਨਹੀਂ ਤੇ ਬੋਲਣ ਜੋਗੇ ਬਿੱਟੂ ਸਾਹਿਬ ਆਪਾਂ ਵੀ ਹੈ ਨਹੀਂ ਗੇ। ਬਿੱਟੂ ਕਿਵੇਂ ਬੋਲ ਸਕਦਾ? ਤੇ ਉਧਰ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਕਸੂਤੇ ਫਸੇ ਨੇ। ਫਸੇ ਕਿਵੇਂ ਨੇ? ਕਿਉਂਕਿ ਦੋਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ ਚੋਣ ਜਾਬਤਾ ਦੀਆਂ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਮਾਮਲੇ 'ਚ। ਇੱਕ ਪਾਸੇ ਮਨਪ੍ਰੀਤ ਬਾਦਲ ਸ਼ਰੇਆਮ ਨੌਕਰੀਆਂ ਵੰਡਦੇ ਹੋਏ ਇੱਕ ਵੀਡੀਓ 'ਚ ਨਜ਼ਰ ਆਏ, ਝੂਠੇ ਲਾਰੇ ਲਾ ਕੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਗੁੰਮਰਾਹ ਕਰ ਰਹੇ ਸੀ ਮਨਪ੍ਰੀਤ ਬਾਦਲ ਔਰ ਕਹਿ ਰਹੇ ਸੀਗੇ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਰੇਲਵੇ ਚ ਲਵਾ ਦੂੰਗਾ, ਇਹਨੂੰ ਪੀਆਰਟੀਸੀ ਚ ਲਵਾ ਦੂੰਗਾ, ਇਹਨੂੰ ਫਲਾਣੇ ਤੇ ਇਹਨੂੰ ਢਿਮਕੇ। ਤੇ ਉਧਰ ਰਾਜਾ ਵੜਿੰਗ ਇੱਕ ਮਸਜਿਦ 'ਚ ਚਲੇ ਗਏ ਗਿੱਦੜਬਾਹਾ, ਉੱਥੇ ਧਾਰਮਿਕ ਤੌਰ ਤੇ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਦੋਵਾਂ ਦੀਆਂ ਸ਼ਿਕਾਇਤਾਂ ਹੋਈਆਂ ਨੇ, ਦੋਨਾਂ ਨੂੰ ਚੋਣ ਕਮਿਸ਼ਨ ਨੇ ਨੋਟਿਸ ਜਾਰੀ ਕਰ ਦਿੱਤੇ ਨੇ। ਹੁਣ ਦੋਨਾਂ ਨੂੰ ਜਵਾਬ ਤਾਂ ਦੇਣੇ ਪੈਣਗੇ, ਪਰ ਵੇਖੋ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਨਿਯਮਾਂ ਦੀਆਂ ਧੱਜੀਆਂ ਤਾਂ ਉਡਾਈਆਂ ਨੇ, ਪਰ ਸਵਾਲ ਇੱਥੇ ਇੱਕ ਇਹ ਵੀ ਹੈ, ਅੱਜ ਤੱਕ ਬਹੁਤ ਥਾਵਾਂ ਤੇ ਵੋਟਾਂ ਦੇ ਦਿਨਾਂ 'ਚ ਚੋਣਾਂ ਲੜਨ ਵਾਲੇ ਐਮਐਲਏ, ਐਮਪੀਆਂ ਨੇ ਕਈ ਤਰ੍ਹਾਂ ਦੀਆਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਨੇ, ਪਰ ਕਾਰਵਾਈ ਬਾਅਦ 'ਚ ਬਹੁਤ ਘੱਟ ਹੁੰਦੀ ਹੈ। ਚੋਣ ਕਮਿਸ਼ਨ ਪਤਾ ਨਹੀਂ ਕਿਹੜੇ ਤਰੀਕੇ ਨਾਲ, ਕਿਹੜੇ ਨਿਯਮਾਂ ਨਾਲ, ਕਿਵੇਂ ਫੈਸਲਾ ਲੈ ਕੇ ਬਾਅਦ 'ਚ ਪਤਾ ਹੀ ਨਹੀਂ ਲੱਗਦਾ ਕਾਰਵਾਈ ਹੋਈ ਕੀ ਹੈ ਤੇ ਕੀ ਨਹੀਂ। ਸੋ ਹੁਣ ਇਹਨਾਂ ਦੋਨਾਂ ਦੀ ਵੀਡੀਓ ਵਾਇਰਲ ਹੋਈ ਹੈ, ਨੋਟਿਸ ਚੋਣ ਕਮਿਸ਼ਨ ਨੇ ਕੱਢਿਆ, ਪਰ ਇਹ ਜੋ ਮਰਜ਼ੀ ਜਵਾਬ ਦੇਣ, ਜਦੋਂ ਵੀਡੀਓ 'ਚ ਸਪਸ਼ਟ ਨਜ਼ਰ ਆ ਰਿਹਾ, ਸਾਨੂੰ ਵੀ ਆ ਰਿਹਾ, ਕਮਿਸ਼ਨ ਨੂੰ ਵੀ ਆ ਰਿਹਾ ਵੀ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤਾਂ ਫਿਰ ਕਾਰਵਾਈ ਦੋਨਾਂ ਤੇ ਬਣਦੀ ਬਣਦੀ ਹੈ। ਹੁਣ ਡਿੰਪੀ ਢਿੱਲੋਂ, ਉਹਨੂੰ ਕਿਉਂ ਨਹੀਂ ਨੋਟਿਸ ਆਇਆ? ਸਵਾਲ ਇਹ ਵੀ ਹੈ। ਡਿੰਪੀ ਢਿੱਲੋਂ ਨੇ ਵੀ ਤਾਂ ਕਿਹਾ ਹੀ ਆ ਵੀ 100 ਕਰੋੜ ਰੁਪਈਆ ਕਾਰ ਦੀ ਡਿੱਗੀ 'ਚ ਭਰ ਕੇ ਤੇ ਮਾਨ ਸਾਹਿਬ ਨੇ ਮੇਰੇ ਵਾਸਤੇ ਭੇਜਿਆ, ਇੱਕ ਮੰਤਰੀ ਤੇ ਇੱਕ ਐਮਐਲਏ ਦੋਵੇਂ ਨਾਲ ਭੇਜੇ ਨੇ। ਤੇ ਫਿਰ ਡਿੰਪੀ ਢਿੱਲੋਂ ਤੇ ਕਾਰਵਾਈ ਕਿਉਂ ਨਹੀਂ? ਕੀ ਗੱਲ, ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਤਾਂ ਕਰਕੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਕਰਕੇ? ਐਵੇਂ ਤਾਂ ਪਹਿਲਾਂ ਵੀ ਹੁੰਦਾ ਰਿਹਾ, ਇਹ ਫਿਰ ਕੈਸਾ ਬਦਲਾਅ? ਸੋ ਇਹ ਸਾਰੇ ਹਮਾਮ 'ਚ ਨੰਗੇ ਨੇ, ਸਾਰੇ ਨਿਯਮਾਂ ਦੀਆਂ, ਰੂਲਾਂ ਦੀਆਂ, ਅਸੂਲਾਂ ਦੀਆਂ ਧੱਜੀਆਂ ਉਡਾਉਂਦੇ ਨੇ, ਸਾਰੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਹੁਣ ਇੱਥੇ ਲੋਕਾਂ ਨੂੰ ਸੋਚਣਾ ਚਾਹੀਦਾ ਥੋੜਾ ਜਿਹਾ ਚੇਤਨ ਹੋ ਕੇ ਵੀ ਲੋਕਾਂ ਨਾਲ ਹੋ ਕੀ ਰਿਹਾ, ਜਨਤਾ ਨਾਲ ਹੋ ਕੀ ਰਿਹਾ। ਸੋ ਰਾਜਾ ਵੜਿੰਗ ਨੂੰ ਨੋਟਿਸ ਆ ਗਿਆ, ਮਨਪ੍ਰੀਤ ਬਾਦਲ ਨੂੰ ਨੋਟਿਸ ਆ ਗਿਆ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਇਹਨਾਂ ਨੋਟਿਸਾਂ ਦੇ ਉੱਪਰ ਅਗਾਂਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਕੱਲੇ ਨੋਟਿਸ ਹੀ ਰਹਿ ਜਾਣੇ ਚਾਹੀਦੇ ਆ? ਆਪਣਾ ਵਿਚਾਰ, ਆਪਣਾ ਕੀਮਤੀ ਕਮੈਂਟ ਤੁਸੀਂ ਜ਼ਰੂਰ ਲਿਖਿਓ। ਤੇ ਇੱਕ ਮੁੱਦਾ ਹੋਰ ਅੱਜ ਪੰਜਾਬ ਦੇ ਵਿੱਚ ਜਿਹੜਾ ਚਰਚਾ 'ਚ ਹੈ, ਉਹ ਇਹ ਹੈ ਨਗਰ ਨਿਗਮ ਚੋਣਾਂ ਦਾ। ਪੰਜਾਬ ਸਰਕਾਰ ਜਿਵੇਂ ਸਰਪੰਚੀ ਦੀਆਂ ਚੋਣਾਂ ਨਹੀਂ ਕਰਵਾ ਰਹੀ ਸੀ, ਮਹੀਨਿਆਂ ਬੱਧੀ ਤੋਂ ਅਟਕਾਈਆਂ ਹੋਈਆਂ ਸੀ, ਪੰਚਾਇਤਾਂ ਭੰਗ ਸੀ, ਵੋਟਾਂ ਪਵਾਈਆਂ ਨਹੀਂ ਜਾ ਰਹੀਆਂ ਸੀ, ਤੇ ਉੱਥੇ ਹਾਈ ਕੋਰਟ ਨੇ ਦਖਲ ਦੇ ਕੇ ਤੇ ਕਹਿ ਕਹਿ ਕੇ ਵੋਟਾਂ ਪਵਾਈਆਂ। ਇਸੇ ਹੀ ਤਰ੍ਹਾਂ ਹੁਣ ਆ ਨਗਰ ਨਿਗਮਾਂ ਦੀਆਂ ਚੋਣਾਂ 'ਚ ਹੋ ਰਿਹਾ। ਕੀ ਹੋ ਰਿਹਾ? ਨਗਰ ਨਿਗਮਾਂ ਦੀਆਂ ਚੋਣਾਂ ਦੇ ਵਿੱਚ ਸੁਪਰੀਮ ਕੋਰਟ ਨੂੰ ਇਹ ਕਹਿਣਾ ਪਿਆ ਕਿ 15 ਦਿਨ ਦੇ ਵਿੱਚ ਵਿੱਚ ਚੋਣਾਂ ਕਰਾਓ, ਤੇ ਹੁਣ ਪੰਜਾਬ ਸਰਕਾਰ ਨੂੰ ਇਹਦੇ ਤੇ ਲਾਜ਼ਮੀ ਫੈਸਲਾ ਤੇ ਐਕਸ਼ਨ ਲੈਣਾ ਪੈਣਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।